ਜੇ ਜੇ ਮਤਲਬ ਕਿ ਅਸੀਂ ਧਰਨਾ ਲਾਉਣੇ ਆ, ਅਸੀਂ ਤਾਂ ਮੰਨਦੇ ਆ ਵੀ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਲੋਕ। ਜੇ ਤੁਸੀਂ ਤਾਂ ਧਰਨਾ ਲਾਉਣੇ ਆ ਤਾਂ ਤੁਸੀਂ ਬਣ ਗਏ ਦੇਸ਼ ਭਗਤ ਜੀ।
ਤੁਸੀਂ ਮੈਂ ਇਹਦਾ ਨਾਂ ਦੇਸ਼ ਭਗਤਾਂ ਵਾਲੀ ਗੱਲ ਮੈਂ ਕਰਦਾ ਵੀ ਕੋਈ ਪਾਰਟੀ ਹੁੰਦੀ ਹੈ ਜੇ ਉਹਦਾ, ਮੈਂ ਵੀ ਕਿਸੇ ਪਾਰਟੀ ਦਾ ਮੈਂਬਰ, ਤੁਸੀਂ ਕੋਈ ਕਿਸਾਨ ਉਹ ਆਪਦੇ ਲੀਡਰ ਦੀ ਕਰਦਾ, ਹਰ ਇੱਕ ਕਰਦਾ, ਇਹਦੇ ਚ ਕੋਈ ਨਹੀਂ।
ਠੀਕ ਹੈ ਜੀ। ਪਰ ਇਹ ਬਿਆਨ ਤਾਂ ਉਹਨਾਂ ਨੇ ਗਲਤ ਬੋਲਿਆ ਨਾ ਜੀ, ਕਹਿੰਦੇ ਵੀ ਬੇੜਾ ਗਰਕ ਕਰਤਾ ਪੰਜਾਬ ਦਾ।
ਮੈਂ ਇਸ ਨੂੰ ਮਾੜਾ ਸਮਝਦਾ, ਮੈਂ ਕੋਈ ਚੰਗਾ ਨਹੀਂ ਸਮਝਦਾ, ਪਰ ਮੇਰੇ ਮੂੰਹ ਚੋਂ ਜਾਂ ਇਹੋ ਜਿਹੀ ਗੱਲ ਕਦੇ ਹੋਈ।
ਪਰ ਇਹ ਤੁਸੀਂ ਤੁਸੀਂ ਆਪਣੇ ਮ- ਪਾਰਟੀ ਦੇ ਕੈਂਡੀਡੇਟ ਹੋਣ ਤੱਕ ਉਹਨਾਂ ਤੇ ਕਾਰਵਾਈ ਤਾਂ ਕਰ ਹੀ ਸਕਦੇ ਹੋ ਨਾ ਜੀ।
ਬਾਈ ਜੀ ਬਾਈ ਜੀ ਬਾਈ ਜੀ ਮੇਰੀ ਗੱਲ ਸੁਣੋ, ਕੀ ਕੁਝ ਬੋਲਦੇ ਨੇ ਮੈਨੂੰ ਨਾ ਮਤਲਬ ਅ, ਵਿੱਚ ਟੇਪਾਂ ਪਾ ਕੇ, ਹਾਲਾਂਕਿ ਮੇਰੇ ਜਿੰਨਾ ਮੈਂ ਆਪਦੇ ਆਪ ਨੂੰ ਸ਼ਰੀਫ ਆਖਾਂ ਮਾੜੀ ਗੱਲ ਆ, ਸਾਰੇ ਲੋਕ ਜਾਣਦੇ ਆ ਕਿਸੇ ਗੱਲ 'ਚ।
ਇਹ ਜੀ
ਇਹਨੂੰ ਅਸੀਂ ਡੰਡੇ ਮਾਰਾਂਗੇ ਇਹਨੂੰ, ਯਾਰ ਗੱਲ ਹੈ ਵੀ ਮੈਂ ਮੈਂ
ਇਹ ਵੀ ਚਲੋ ਇਹ ਵੀ ਨਕਲ ਗਏ ਇੱਕ ਮਿੰਟ, ਇਹ ਵੀ ਛੱਡੋ ਜੀ ਆਪਣੇ।
ਨਹੀਂ ਯਾਰ, ਮੈਂ ਵੀ ਵੇਖੋ, ਮੈਂ ਵੀ ਕਿਸੇ ਦਾ ਜੰਮਿਆ ਆ, ਮੇਰੀ ਮੇਰੇ ਬਾਈ ਜੀ, ਮੈਂ ਨਹੀਂ ਇੰਨੀਆਂ ਰੀਲਾਂ ਪਾ ਪਾ ਕਹਿੰਦਾ ਵੀ ਅਸੀਂ ਤਾਂ ਐ ਕਰ, ਮੈਂ ਯਾਰ ਜਿਹੜਾ ਟੱਕਰੂਗਾ ਵੇਖੀ ਜਾਊਗੀ।
ਗੱਲ ਰਿਸਪੈਕਟ ਤਾਂ ਦੇਣੀ ਚਾਹੀਦੀ ਹੈ।
ਮੈਂ ਕਿਹਾ ਫਿਰ
ਅਕਸਰ
ਆਪਣੇ ਵਿਧਾਇਕ ਨੇ ਜੀ, ਆਪਣੇ ਵਿਧਾਇਕ ਨੇ ਬੋਲਿਆ ਜੀ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦਵਾਂਗੇ।
ਨਹੀਂ,
ਮੁੱਖ ਮੰਤਰੀ ਸਾਹਿਬ ਨੇ ਇਹਦਾ ਸਮਰਥਨ ਦਿੱਤਾ। ਮੁੱਖ ਮੰਤਰੀ ਸਾਹਿਬ ਨੇ ਸਮਰਥਨ ਦਿੱਤਾ ਨਾ ਜੀ ਇਹਦਾ।
ਬਾਈ ਜੀ ਮੇਰੀ ਗੱਲ ਸੁਣੋ, ਇਹ ਦੇਖੋ ਬੋਲਣ ਵਾਲੇ ਨੇ ਬੋਲਤਾ।
ਫਿਰ ਮੁੱਖ ਮੰਤਰੀ ਸਾਹਿਬ ਸਮਰਥਨ ਦੇ ਰਹੇ ਆ ਜੋ।
ਇਹ- ਇਹ- ਇਹ ਹੈ, ਮੇਰੀ ਗੱਲ ਸੁਣੋ, ਐਵੇਂ ਨਾ ਕਰ, ਇਹ ਹੈ ਸੈਂਟਰ ਗਵਰਨਮੈਂਟ ਦਾ, ਉੱਥੋਂ ਦਾ ਉਹਨੇ ਐਮਐਸਪੀ ਦੇਣੀ ਆ, ਪੰਜਾਬ ਸਰਕਾਰ ਨੇ ਨਹੀਂ ਦੇਣੀ।
ਤੇ ਫਿਰ ਉਦੋਂ ਬੋਲਦੇ ਕਿਉਂ ਜਾਂਦੇ ਲੋਕਾਂ
ਬੋਲਦੇ ਐਮਐਲਏ ਆਪਣੇ ਮੁੱਖ
ਉਹ ਯਾਰ ਪਤਾ ਨਹੀਂ ਹੁਣ ਮੈਨੂੰ ਕੀ ਬੋਲੀ ਜਾਊਂਗੇ, ਮੈਂ ਕੀ ਕਰ ਸਕਦਾ।
ਅਸੀਂ ਉਹਨੂੰ ਹਮਾਇਤ ਦਿੰਦੇ ਆ ਵੀ ਇਹਨਾਂ ਦੇ।
ਪੱਲਾ ਨਹੀਂ ਝੜ ਸਕਦੇ। ਫਿਰ ਐਂ ਦੱਸੋ ਵੀ ਸ਼ੁਭਕਰਨ ਦੇ ਪਰਿਵਾਰ ਨੂੰ ਚੈੱਕ ਕਿਉਂ ਨਹੀਂ ਆਇਆ?
ਬਾਈ ਜੀ ਆ ਜੂ।
ਇੱਕ ਤਾਂ ਬਾਈ ਜੀ ਮੈਂ ਗੱਲ ਸਾਂ, ਮੈਂ ਪਲੀਜ਼ ਇੱਕ ਮਿੰਟ, ਥੋੜਾ ਜਿਹਾ ਇਹਨਾਂ ਨੇ ਵੀ ਲੱਖ ਬੰਦੇ ਨੇ ਚੁਣਿਆ, ਥੋੜਾ ਜਿਹਾ ਆਪਾਂ
ਉਹ ਆ ਜਾਊਗਾ। ਕੁੜੀ ਬਾਈ ਜੀ ਦੋਨੇ ਚੀਜ਼ਾਂ ਹੋ ਜਾਣਗੀਆਂ।
ਹੁਣ ਇੱਕ ਮਿੰਟ, ਤੁਸੀਂ ਕਿਹਾ ਸੀ, ਤੁਸੀਂ ਆਪਣੀ ਸਰਕਾਰ 'ਚ ਕਿਹਾ ਸੀ ਬਿਜਲੀ ਬਿਜਲੀ ਐਕਟ ਵੀਹ ਸੌ ਵੀਹ ਕਹਿੰਦੇ ਸੀ ਲਾਗੂ ਨਹੀਂ ਕਰਦੇ ਅਸੀਂ, ਪਰ ਹੁਣ ਦੀ ਘੜੀ ਕੀ ਆ, ਕੋਈ ਵੀ ਨਵਾਂ ਮੀਟਰ ਲਗਵਾਉਂਦਾ ਕਰੇ ਉਹਦੇ ਚਿੱਪ ਵਾਲਾ ਠੋਕਿਆ ਜਾ ਰਿਹਾ।
ਦੋਨੇ ਚੀਜ਼ਾਂ। ਮੈਂ ਆਪ ਜਾ ਕੇ, ਤੁਸੀਂ ਚੁੱਪ ਕਰਦੇ, ਮੈਂ ਵੀ ਜਾ ਕੇ ਆਇਆ ਬੈਠ ਬਾਈ ਜੀ ਚਿੱਪ ਵਾਲਾ ਚਿੱਪ ਉਹਦੇ ਵਿੱਚ ਨਹੀਂ ਗਈ।
ਕਿਸੇ ਦੇ
ਨਹੀਂ, ਵਿੱਚ ਤਾਂ ਪਾਉਂਗੇ।
ਚਿੱਪ ਦੇ
ਇੱਕ
ਤੁਸੀਂ
ਤਾਂ ਮਗਰੋਂ
ਇੱਕ ਇੱਕ ਮਿੰਟ ਦੇਖੋ,
ਨਾਲ ਘੇਰ ਕੇ ਇੱਕ ਇੱਕ ਮਿੰਟ, ਤੁਸੀਂ ਪੱਚੀ ਸੈਲੋ ਖੋਲਤੇ ਸਾਰਿਆਂ ਸਰਕਾਰ ਨੂੰ ਜਮਾ ਗਿਰੀ ਗੱਲ ਕਰੀ ਹੈ ਓਏ ਆ ਬਰਨਾਲਾ ਏਰੀਆ ਸਾਰੀ ਆ ਗਿਆ ਸਾਨੂੰ ਆਈ ਗਿਆ।
ਬਾਈ ਜੀ ਕੋਈ ਸੈਲੋ ਨਹੀਂ ਖੋਲੇ। ਬਾਈ ਜੀ ਸੈਲੋ
ਉਹ ਗੱਲ ਸੁਣੋ, ਪੈਰ ਤੇਰਾ ਕਰਤੇ ਉਹ ਮਾਰਕੀਟ ਕਮੇਟੀ
ਤੁਸੀਂ ਤੁਸੀਂ ਪੈਟਰੋਲ ਪੰਪ ਨੂੰ ਆਖੋਗੇ, ਇਹ ਤਾਂ ਚੀਜ਼ਾਂ ਜਿਹੜੀਆਂ ਬਣਨੀਆਂ, ਜਿਹੜੀਆਂ ਜਮ੍ਹਾਂ ਹੋਣੀਆਂ, ਜੇ ਥੋੜੀ ਚੀਜ਼ ਨੂੰ ਕੋਈ ਹੱਥ ਲਾਉਂਦਾ ਗੱਲ ਹੈ, ਜੇ ਤੁਹਾਨੂੰ ਬਿਜਲੀ ਦਾ ਬਿੱਲ ਲੈਂਦਾ ਫੇਰ ਗੱਲ ਹੈ। ਹੁਣ ਛੇ ਸੌ
ਬਿੱਲ ਬਿੱਲ ਨਹੀਂ, ਇੱਕ ਦਿਨ ਹੁਣ ਚ ਪਹਿਣੀ ਫਿਰ ਪਾ ਦੋਗੇ, ਫਿਰ ਡੰਡੇ ਨਾਲ ਪਊਗੀ। ਉਹ ਤਾਂ ਚੀਜ਼ਾਂ ਕਿਹੜੀਆਂ ਹੋ ਗਈਆਂ ਕਰੋਗੇ। ਸੈਲੋ ਖੋਲਤੇ ਅੱਜ ਅੱਜ ਮੰਡੀ ਦੀ ਫੀਸ ਭਰਦੇ ਆ, ਕੱਲ ਨੂੰ ਹਟ ਜਾਣਗੇ, ਸਾਰਾ ਵਪਾਰੀਆਂ ਦੇ ਅਡਾਨੀਆਂ ਅੰਬਾਨੀਆਂ ਦੇ ਹੱਥਾਂ 'ਚ ਜਾਊ।
ਬਾਈ ਜੀ, ਉਹ ਬਾਈ ਜੀ- ਉਹ ਯਾਰ ਪਤਾ ਨਹੀਂ ਕਿੱਥੇ ਕੀ ਜਾਊ, ਨਾ ਤਾਂ ਤੁਸੀਂ ਰੋਕ ਸਕਦੇ ਨਾ ਮੈਂ ਰੋਕ ਸਕਦਾ, ਖਬਰਾਂ ਕੀ ਚੱਲੀ ਜਾਂਦਾ।
ਤੁਸੀਂ ਰਹਿਣ ਦਿਓ। ਨਹੀਂ, ਮੈਂ ਸਰਕਾਰ ਵੇਲੇ ਕਿਉਂ ਕਹਿੰਦਾ ਵੀ ਅਸੀਂ ਅਡਾਨੀ ਅੰਬਾਨੀ
ਜਿਹੜੇ ਜਿਹੜੇ ਐਫਸੀਆਈ ਦੇ ਗੋਡਾਊਨ ਆ ਨਾ ਜੀ, ਉਹ ਕੇਂਦਰ ਸਰਕਾਰ ਨੇ ਬਣਾਉਣੇ ਹੁੰਦੇ ਆ। ਐਫਸੀਆਈ ਦੇ ਗੋਡਾਊਨਾਂ ਦੀ ਗੱਲ ਕਰਦਾ।
ਮਨਜ਼ੂਰੀਆਂ ਤੁਸੀਂ ਦਿੱਤੀਆਂ ਨੇ ਪੰਜਾਬ 'ਚ।
ਮੇਰੀ ਗੱਲ ਤਾਂ ਸੁਣ ਲਓ।
ਸੱਤਾ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ ਆਪਾਂ ਨੂੰ ਰਾਜਨੀਤਿਕ ਲੋਟ, ਇੱਕ ਮਿੰਟ ਜੀ, ਅਭੀ ਰਾਜਨੀਤਿਕ ਲੀਡਰ ਜਦੋਂ ਵੀ ਆਉਂਦੇ ਆ, ਉਹਨਾਂ ਨੂੰ ਸਵਾਲ ਕਰਨੇ ਚਾਹੀਦੇ।
ਬਾਈ ਜੀ, ਮੈਂ- ਕਰੋ ਬਾਈ ਜੀ,
ਨਹੀਂ, ਨਹੀਂ, ਇੱਕ ਮਿੰਟ, ਤੁਹਾਨੂੰ ਤੁਸੀਂ ਕਰੀ ਜਾਂਦੇ ਹੋ। ਅਸੀਂ ਸਵਾਲ ਕਰਨ ਗਏ ਸੀ ਮੁੱਖ ਮੰਤਰੀ ਸਾਹਿਬ ਨੂੰ ਵੀ ਜਿਹੜਾ ਸ਼ੁਭਕਰਨ ਸ਼ਹੀਦ ਕੀਤਾ ਹੈ ਵੀ ਉਹਦੇ ਚੈੱਕ ਬਾਰੇ, ਉਹਦੀ ਨੌਕਰੀ ਬਾਰੇ, ਪਰ ਉਹਦੇ 'ਚ ਕੀ ਹੋ ਗਿਆ, ਸਾਡੀਆਂ ਮਾਵਾਂ ਨੂੰ ਭੈਣਾਂ ਨੂੰ ਚੱਕ ਕੇ ਥਾਣੇ ਚਲੇ ਗਏ। ਉਹਦੇ 'ਚ ਸਾਡਾ ਕੀ ਕਸੂਰ ਸੀ ਉੱਥੇ?
ਅਮਲੋ ਜੋ ਮੈਨੂੰ ਤਾਂ ਜੇ ਕਹਿਣਾ ਮੈਂ ਸੁਣੀ ਜਾਂਦਾ।
ਨਹੀਂ ਕਹਿਣਾ ਨਹੀਂ, ਫਿਰ ਉਹੀ ਹੈ ਨਾ ਜੀ, ਫਿਰ ਉਹੀ ਗੱਲ।
ਤੇ ਫਿਰ ਕਰੋਗੇ ਕੀ? ਚੈੱਕ ਦਾ ਕੀ ਕਰੋਗੇ ਤੇ ਨੌਕਰੀ ਦਾ ਕੀ ਕਰੋਗੇ?
ਦੇਵਾਂਗੇ ਦੇਵਾਂਗੇ ਚਾਰ
ਨਹੀਂ ਦੇਵਾਂਗੇ ਕਦੋਂ? ਵੋਟਾਂ ਤੋਂ ਮਗਰੋਂ ਮਗਰੋਂ ਠੀਕ ਹੈ, ਫਿਰ ਅਸੀਂ ਖਾਣੋ ਠੀਕ ਹੈ।
ਪਹਿਲਾਂ ਹੁਣ ਬਾਈ ਜੀ,
ਨਹੀਂ ਨਹੀਂ
ਕੋਡ ਆਫ
ਬਾਈ ਜੀ ਮੇਰੀ ਤਾਂ ਗੱਲ ਤਾਂ ਸੁਣੋ ਬਾਈ ਜੀ, ਮੈਂ ਨਹੀਂ ਭੱਜਣ ਵਾਲਿਆ ਤੂੰ ਭਈਆ ਭਈਆ
ਉਹ ਮਗਰੋਂ ਕਿਉਂ? ਵੋਟਾਂ ਤੋਂ ਬਾਅਦ ਭੱਜਣਗੇ। ਹਾਂ ਹਾਂ, ਨਹੀਂ ਨਹੀਂ, ਉਹ ਤੋਂ ਪਹਿਲਾਂ ਦੇਣੇ ਸੀ।
ਨਹੀਂ ਬਾਕੀ
ਸਾਡਾ ਬਲੌਕ ਕਰਦਾ ਰਾਮਪੁਰਾ ਬੱਲੋ ਨੂੰ ਅਸੀਂ ਨਹੀਂ ਬੋਲਣ ਦੇਵਾਂਗੇ ਯਾਰ। ਕਦੋਂ ਸਭ ਕਰਨ ਦਾ ਮੁੰਡਾ ਅਮਰ ਵਾਲਿਆ ਯਾਰ, ਗੱਲ ਸਿੱਧੀ ਹੈ।
ਬਾਈ ਜੀ
ਇਹ ਕੀ ਗੱਲ ਯਾਰ? ਨਹੀਂ ਯਾਰ, ਨਹੀਂ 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 ਡਿਪਟੀ ਸਾਹਿਬ ਜਮੀ ਨਹੀਂ।
ਚਲੋ ਹਾਂ, ਥੋੜਾ ਜਿਹਾ ਥੋੜਾ
ਸਾਡੇ ਯਾਰ, ਸਾਡੇ ਤੇ ਗੱਲ ਸੁਣੋ, ਇੱਕ ਰਣਜੀਤ ਸਿੰਘ
ਮੈਂ ਮੇਰੀ ਤਾਂ
ਰਿਸਪੈਕਟ
ਥਾਣੇਦਾਰ ਕਹਿੰਦਾ ਵੀ ਯਾਰ ਉਹ ਕਰ ਦਿਓ, ਉਦੋਂ ਨਹੀਂ ਯਾਰ ਪੁਲਿਸ ਨੇ ਕੁਛ ਸੁਣੀ ਯਾਰ।
ਮੈਂ ਮੈਂ ਤੁਹਾਡੀ ਗੱਲ ਸੁਣੀ, ਪਹਿਲਾਂ ਗੱਲਬਾਤ ਇੱਕ ਮਿੰਟ, ਯਾਰ ਤੁਸੀਂ ਕੌਣ ਬੰਦਾ ਕੰਟਰੋਲ ਕਰਦਾ?
ਸਾਰਾ ਕੁਝ ਕੱਲ ਵੀਡੀਓ ਕਰਕੇ ਆਏ ਸਾਹਿਬ ਨੂੰ ਦੱਸ ਕੇ ਆਏ, ਕੱਲ ਦਾ ਫੇਰ ਵੀਰਗੋ ਨੇ ਵੀਰੂ ਨੇ ਪਾਈ ਆ, ਉਹ ਉਹ ਨਹੀਂ ਸੁਣੀ ਯਾਰ।
ਵੀ ਮੈਂ ਤੁਹਾਡੀ ਮੈਂ ਗੱਲਬਾਤ ਸੁਣੋ, ਮੈਂ ਤੁਹਾਡੀ ਆਇਆ ਗੱਲ ਗੱਲ
ਹਾਂ ਨਹੀਂ ਯਾਰ, ਕੱਲ ਨੂੰ ਮਰਵਾ ਕੇ ਕਰ ਦਿਓਗੇ ਯਾਰ, ਰਹਿਣ ਦਿਓ, ਨਹੀਂ ਬੋਲਣ ਦੇਵਾਂਗੇ ਯਾਰ। ਹਾਂ, ਸਾਡੇ ਤੇ ਕਿਉਂ ਪੈਂਦੀਆਂ ਯਾਰ?
ਸਾਡੇ ਦੀ ਕਿਉਂ ਪੈਂਦੀਆਂ ਜੀ?
ਇਹ ਗੱਲ ਹੈ, ਕੋਈ ਜਵਾਬ ਨਹੀਂ ਯਾਰ। ਕਿਉਂ ਸ਼ੁਭਕਰਨ ਦੇ ਪਰਿਵਾਰ ਨੂੰ ਕਿਉਂ ਨਹੀਂ ਨੌਕਰੀ ਮਿਲੀ?
ਬਾਈ ਜੀ ਮਿਲੀ ਹੈ, ਦੇਵਾਂਗੇ।
ਕਿਉਂ ਨਹੀਂ ਚੱਕ ਦਿੱਤਾ?
ਉਹ ਤਾਂ ਜੇ ਉਹ ਤਾਂ ਐ ਵੀ ਹੋਵੇ ਨਾ, ਤੁਸੀਂ ਕਹਿੰਦੇ ਹੋ ਵੀ ਦਵਾਂਗੇ ਜੀ, ਪਰ ਉਹਨਾਂ
ਨਹੀਂ ਦਿੰਦੇ ਯਾਰ। ਹਾਂ, ਬੱਲੋ ਪਿੰਡ ਰਾਮਪੁਰਾ ਬਲਾਕ
ਹੋ ਗਈ,
ਦਾ ਚੈੱਕ ਵੀ ਚੈੱਕ ਵੀ
ਨੂੰ
ਹੋ ਗਿਆ, ਚੈੱਕ ਵੀ ਬਣਿਆ
ਕੋਡ ਆਫ ਕੰਡਕਟ ਤੋਂ ਪਹਿਲਾਂ ਦਾ ਬਣਿਆ
ਨਹੀਂ ਨਹੀਂ, ਲਿਆ ਕੇ ਦਿਓ, ਲੈ
ਬਣਿਆ।
ਹੋਇਆ, ਜਾਂ ਤਾਂ ਫਿਰ ਇਹ ਹੁੰਦੀ ਆ ਵੀ ਮੈਂ ਮੈਂ ਖੱਟਣ ਨੇ ਮਾਰੇ ਸੀ ਆਪ ਦੇ
ਕੇ ਆਉਂਦੇ, ਲੈ ਕੇ ਲਿਆਓ, ਤੜਕੇ ਬੋਲਣ ਲੱਗ ਜਾਓ, ਲਿਆਓ।
ਬਾਈ ਜੀ ਮੇਰੀ ਗੱਲ ਸੁਣੋ,
ਕੇ ਆਉਣੇ ਆ, ਉਹ ਕਿਸੇ ਕਿਸੇ ਅਫਸਰ ਨੂੰ ਭੇਜ
ਹਾਂ, ਤੜਕੇ
ਦੇਖੋ ਜਦੋਂ
ਦਿਓ ਜੀ ਤਾਂ।
ਬੋਲ ਲਿਓ, ਲਿਆਓ।
ਕੋਡ ਆਫ ਕੰਡਕਟ 'ਚ ਨਹੀਂ ਦੇ ਸਕਦੇ ਜੀ
ਤੁਸੀਂ ਤੁਸੀਂ ਮੈਨੂੰ ਆਖਿਆ ਸਵਾਲ,
ਹਾਂ,
ਆਪਾਂ, ਕੋਡ ਆਫ ਕੰਡਕਟ
ਇੱਕ ਮਿੰਟ ਇੱਕ ਮਿੰਟ ਯਾਰ,
ਸਾਢੇ ਤਿੰਨ ਸੌ ਸੱਤ ਦੇ ਪਰਚੇ ਯਾਰ, ਨਸ਼ੇ ਦੇ ਖਿਲਾਫ ਲੜਦੇ ਆ ਅਸੀਂ, ਨਹੀਂ ਆਉਣ ਦਿੰਦੇ ਯਾਰ।
ਕੋਡ ਆਫ ਕੰਡਕਟ 'ਚ ਨਹੀਂ ਦੇ ਸਕਦੇ।
ਤੁਸੀਂ ਇੱਕ ਮਿੰਟ ਐਡੀ ਮੇਰੀ ਗੱਲ, ਤੁਸੀਂ ਮੈਨੂੰ ਆਖਿਆ ਵੀ ਬਈ ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲੇ ਆ ਗਿਆ, ਫਿਰ ਉਸ ਤੋਂ ਬਾਅਦ ਵੀ ਤੁਸੀਂ ਜਿੱਦ ਕਰੀ ਜਾਂਦੇ ਯਾਰ।
ਆ ਨਹੀਂ ਤੁਸੀਂ ਨਹੀਂ ਨਹੀਂ ਤੁਸੀਂ ਤੁਸੀਂ ਆ ਗਏ ਜੀ, ਪਰ
ਇਹ
ਨਹੀਂ ਜੇ ਤਾਂ ਫਿਰ ਤੂੰ ਤਾਂ ਫਿਰ ਮਿੱਠੀਆਂ ਗੋਲੀਆਂ ਹੁਣ ਦੇਈ ਜਾਂਦੇ ਯਾਰ, ਕਮਾਲ ਹੋ ਗਈ।
ਪਰ ਨਹੀਂ ਨਹੀਂ ਇੱਕ ਮਿੰਟ ਤੁਸੀਂ ਆ ਗਏ ਜੀ,
ਯਾਰ ਮੈਂ ਮੈਂ
ਹਾਂ ਨਹੀਂ ਯਾਰ,
ਕਿਸੇ ਸਾਡੇ
ਮੈਂ ਤਾਂ ਵੋਟਾਂ ਮੰਗਦਾ ਜਿਹਨੂੰ
ਪਹਿਲਾਂ
ਹਾਂ ਵੋਟਾਂ
ਕਿਸੇ ਵੀ ਸਵਾਲ ਦਾ
ਮੈਂ ਨਾ ਚੰਗਾ,
ਮੰਗਣ ਯਾਰ,
ਜਵਾਬ ਸਹੀ ਮਿਲਿਆ
ਜਿਹੜਾ ਨਾ
ਤੂੰ ਰਹਿਣ ਦੇ ਵੋਟਾਂ
ਜਾਂ ਨਹੀਂ?
ਜਿਹਨੂੰ ਜਿਹਨੂੰ
ਮੰਗਣ ਨੂੰ ਫਿਰ ਯਾਰ, ਫਿਰ ਸਾਥੋਂ ਨਹੀਂ ਯਾਰ,
ਨਹੀਂ ਨਹੀਂ ਤੁਸੀਂ ਇਹ ਆਏ ਆ,
ਜਿਹਨੂੰ ਨਾ ਚੰਗਾ ਲੱਗਦਾ।
ਸਾਥੋਂ ਨਹੀਂ ਜਵਾਕ ਮਰਵਾਇਆ ਯਾਰ।
ਪਰ ਪਰ ਜੇ ਕੋਈ
ਤੁਸੀਂ ਵੀ ਨਾ ਪਲੀਜ਼ ਥੋੜਾ
ਓਏ ਨਹੀਂ,
ਪਰ ਐਂ ਤਾਂ ਨਹੀਂ ਨਾ ਵੀ
ਥੋੜਾ
ਚੋਣ ਜਾਬਤਾ ਲੱਗਿਆ ਲੱਗਿਆ ਰਹਿਣ
ਸਵਾਲ ਦਾ ਵੀ
ਰਿਸਪੈਕਟ ਦਿਆ ਕਰੋ ਯਾਰ, ਥੋੜੀ
ਦਿਓ। ਚਲੋ ਯਾਰ, ਬੋਲੋ
ਜਵਾਬ ਤਾਂ ਦੇ ਨਹੀਂ ਸਕੇ।
ਇੰਨਾ ਨਾ ਕਰਿਆ ਕਰੋ।
ਯਾਰ, ਮੁਰਦਾਬਾਦ ਕਰਦੇ ਯਾਰ, ਮੁਰਦਾਬਾਦ। ਕਮਾਲ ਹੋ ਗਈ ਯਾਰ, ਤੈਨੂੰ ਯਾਰ ਕੁਝ ਵੀ ਨਹੀਂ। ਅਜੇ ਕੀ ਕਰੇ ਯਾਰ ਤੇਰੇ ਐਮਐਲਏ ਨੇ ਆ ਕੇ ਯਾਰ ਪਿੰਡਾਂ ਚ ਚਿੱਟੇ ਤੇ ਯਾਰ, ਚਿੱਟਾ ਲੋਟਾਂ ਨੇ ਘਰ ਪੱਟਦੇ ਯਾਰ, ਤੁਸੀਂ ਤੇ ਦਿਲ ਤੇ ਧੜ ਕੇ ਦੇਖਾ ਜਿਹਦੇ ਪੁੱਤ ਮਰ ਗਏ ਯਾਰ, ਕਮਾਲ ਹੋ ਗਈ ਯਾਰ।
ਇਹ ਯਾਰ ਗੱਲ ਯਾਰ ਗੱਲ ਮੈਂ ਵੀ ਜਾਣਦਾ ਮੇਰੀ ਗੱਲ ਯਾਰ, ਮੈਨੂੰ
ਹਾਂ ਤੁਸੀਂ ਮੌਜ ਨਾਲ ਬੋਲੋ ਬੋਲੋ ਬੋਲੋ, ਇੱਕ ਵਾਰ ਬੋਲੋ ਜੀ।
ਮੈਂ ਤੁਹਾਡੇ ਕੋਲ ਮੁਰਦਾਬਾਦ ਯਾਰ, ਫਿਰ ਪਹਿਲਾਂ ਹੀ ਮੁਰਦਾਬਾਦ ਭਰਾਵਾ ਕਰੀ ਜਾ, ਫਿਰ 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 ਮੈਂ ਕਿਉਂ
ਮੈਂ ਸੁਣ ਲੂੰਗਾ, ਕੋਈ ਨਹੀਂ ਕੁਛ। ਉਹ ਨਹੀਂ ਨਹੀਂ, ਚਲੋ ਜੀ,
ਤੁਸੀਂ ਸਾਡੇ ਸਵਾਲਾਂ ਦਾ ਇੱਕ ਜਵਾਬ ਦਿੱਤਾ ਵੀ ਨਹੀਂ, ਦੇਣ ਪਈ ਨਹੀਂ,
ਤੇਰੀ ਕੀ ਰੱਖੇ ਯਾਰ, ਤੂੰ ਸਾਡਾ ਕਰੀ ਕੱਖ ਨਹੀਂ ਯਾਰ। ਆਹ ਕੱਲ ਵਾਲੀ ਬੀਮੋੜੀ ਪਈ ਆ ਯਾਰ, ਕਮਾਲ ਆ ਯਾਰ।
ਮੁਰਦਾਬਾਦ ਕਰਦੇ ਫਿਰ ਪਹਿਲਾਂ ਕਹਿੰਦੇ ਯਾਰ ਮੁਰਦਾਬਾਦ ਕਰਦੇ ਕਹਿੰਦੇ ਆ।
ਨਹੀਂ ਯਾਰ,
ਨਸ਼ਾ ਨਸ਼ਾ ਸੈਂਟਰ ਨੇ ਬੰਦ ਕਰਤਾ ਜੀ।
ਹਾਂ ਤੂੰ ਬੰਦਾ ਚੰਗਾ, ਤੈਨੂੰ ਹੀ ਸ਼ਰਮ ਆਉਣੀ ਚਾਹੀਦੀ ਯਾਰ ਪਾਰਟੀ ਚ। ਓਏ ਨਹੀਂ ਯਾਰ, ਪਾਰਟੀ ਸ਼ਰਮ ਆਉਣੀ ਚਾਹੀਦੀ।
ਮੈਂ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ।
ਭਰਾਵੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਿਹੜੀ ਗੱਲਬਾਤ ਸੀ, ਇਹ ਆਪਾਂ ਨੂੰ ਕਹਿੰਦੇ ਸੀਗੇ ਵੀ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ, ਪਰ ਇੱਕ ਵੀ ਸਵਾਲ ਦਾ ਜਵਾਬ ਇਹਨਾਂ ਮੰਤਰੀਆਂ ਦੇ ਕੋਲ ਨਹੀਂ। ਇਹ ਕਹਿੰਦੇ ਐਮਐਸਪੀ ਦੇਣੀ ਸੈਂਟਰ ਦਾ ਕੰਮ ਹੈ, ਪਰ ਅਸੀਂ ਇੱਥੇ ਕਹਿਣੇ ਪੁੱਛਣਾ ਚਾਹੁੰਦੇ ਆ ਕਿ ਨਸ਼ਾ ਬੰਦ ਕਰਨਾ ਸੈਂਟਰ ਦਾ ਕੰਮ ਤਾਂ ਨਹੀਂ? ਤੇ ਤੁਹਾਡੇ ਜਿਹੜੇ ਐਮਐਲਏ ਬਿਆਨ ਦਿੰਦੇ ਨੇ ਕਿ ਜਿਹੜੇ ਕਹਿੰਦੇ ਨੇ ਕਿ ਵੀ ਕਿਸਾਨ ਬੇੜਾ ਗਰਕ ਕਰਤਾ, ਪਰ ਇਹ ਵੀ ਇਹ ਤੋਂ ਵੱਧ ਵੱਧ ਕਰਤਾ ਇਹਨਾਂ ਨੇ ਗਰਕ ਕਰਤਾ। ਇਹ ਸਰਕਾਰ ਮੁਰਦਾਬਾਦ, ਇਹ ਸਰਕਾਰ ਮੁਰਦਾਬਾਦ, ਮੁਰਦਾਬਾਦ, ਇਹ ਸਰਕਾਰ ਮੁਰਦਾਬਾਦ।
ਗੁਰਮੀਤ ਸਿੰਘ ਖੁੱਡੀਆਂ ਜੀ, ਆਮ ਪਾਰਟੀ ਦਾ ਜੋ ਕੈਂਡੀਡੇਟ ਹੈ, ਮੰਡੀ ਕਲਾਂ ਰਾਮਪੁਰਾ ਨੇੜੇ ਪਿੰਡ ਮੰਡੀ ਕਲਾਂ ਵਿਖੇ ਆਇਆ ਸੀ।
ਇਹ ਸਰਕਾਰ ਮੁਰਦਾਬਾਦ, ਇਹ ਸਰਕਾਰ ਮੁਰਦਾਬਾਦ,
ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਆ ਜੀ।
ਇਹ ਸਰਕਾਰ ਮੁਰਦਾਬਾਦ।
ਨਸ਼ੇ ਰੋਕਣ ਨੂੰ ਲੈ ਕੇ ਤੇ ਹੋਰ ਬਹੁਤ ਸਾਰੀਆਂ ਨਿਆਮਤਾਂ ਨੂੰ ਲੈ ਕੇ ਸਵਾਲ ਕੀਤੇ ਗਏ ਸੀ। ਸਵਾਲਾਂ ਦਾ ਹੱਲ ਨਾ ਹੁੰਦਾ ਦੇਖ ਕੇ ਨਾਅਰੇਬਾਜ਼ੀ ਹੋ ਰਹੀ ਹੈ।
ਤਿੰਨ ਸੌ ਸੱਤ ਦੇ ਪਰਚੇ ਕਰਾ ਕੇ ਹਜੇ ਸਾਨੂੰ ਰੋਕਦੇ ਆ ਵੀ ਤੁਸੀਂ ਚੁੱਪ ਕਰ ਜਾਓ, ਵੀ ਤੁਸੀਂ ਚੁੱਪ ਕਰ ਜਾਓ। ਸਾਨੂੰ ਥੋੜੀ ਪੱਟਣਾ ਜੀ। ਇਹ ਕਹਿੰਦੇ ਹਜੇ ਵੀ ਆਹ ਸਾਡੇ ਹੱਥ 'ਚ ਕੋਈ ਚੀਜ਼ ਨਹੀਂ ਗੀ। ਇਹ ਸਰਕਾਰ ਮੁਰਦਾਬਾਦ, ਇਹ ਸਰਕਾਰ ਮੁਰਦਾਬਾਦ, ਇਹ ਸਰਕਾਰ ਮੁਰਦਾਬਾਦ, ਇਹ ਸਰਕਾਰ ਮੁਰਦਾਬਾਦ। ਭਾਈ ਸਰਕਾਰ ਮੁਰਦਾਬਾਦ, ਇਹ ਸਰਕਾਰ ਮੁਰਦਾਬਾਦ, ਇਹ ਸਰਕਾਰ ਮੁਰਦਾਬਾਦ।
ਉਹ ਆਪਾਂ ਅੰਦਰ ਵੜਾਂਗੇ, ਪੁਲਿਸ ਕਰਦੀ ਹੈ ਤਾਂ ਅੰਦਰ ਹੀ ਵੜਾਂਗੇ ਆਪਾਂ, ਅੰਦਰ ਹੀ ਵੜਾਂਗੇ। ਚਲੋ ਉਹ ਨਹੀਂ ਨਹੀਂ, ਉਹ ਯਾਰ ਗੱਲ ਸੁਣੋ, ਜੇ ਉਹ ਥਾਣੇਦਾਰ ਨੇ ਸਾਨੂੰ ਉਹਦੇ ਚ ਕਰਿਆ ਸਾਡੇ ਜੱਜ ਵੀਰ ਨੂੰ, ਆਹ ਖੜਾ ਥਾਣੇਦਾਰ ਯਾਰ, ਇੱਕ ਵਾਰੀ ਪੁੱਛਿਆ ਹੋਵੇ ਯਾਰ ਕਿਹੜਾ ਨਹੀਂ।
ਇੱਕ ਮਿੰਟ, ਸਾਰੇ ਵਾਰੀ ਕਰ ਲੈਣ।
ਹੁਣ ਤੁਸੀਂ ਆ ਗਏ ਨਹੀਂ, ਕੱਲ ਵੀਰੂ ਨਾਲ ਕਿਲੇ ਵੀਰ ਬਾਬਾ ਯਾਰ ਰੋਜ਼ ਨੰਬਰ ਪਾਉਣ ਨੂੰ ਫਿਰਦਾ। ਪੁਲਿਸ ਕਰਦੀ ਕੀ ਹੈ? ਸਾਰਾ ਚਿੱਟਾ ਮੁੰਡੇ ਨੂੰ ਗੋਲਾ ਟਿਕਾਓ, ਨਸ਼ਾ ਵੇਚਣ ਵਾਲੀ ਨੇ, ਚਿੱਟੇ ਨੇ ਪਿੰਡ ਪੱਟਤਾ। ਹਾਂ, ਨਹੀਂ ਅਸੀਂ ਆਉਣ ਦਿੰਦੇ। ਹਾਂ, ਬੋਲ ਕਰਾ ਨਾ ਜਾ ਬੋਲ ਚਲੇ ਜਾ ਤੱਕੀ ਜਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਓਏ ਨਹੀਂ ਯਾਰ,
ਇਹ ਵੀ ਬਸ ਆਹ ਸਾਡੇ ਤੇ ਜੀ ਤਿੰਨ ਸੌ ਸੱਤ ਦੇ ਪਰਚੇ ਲੋਕਾਂ ਦੇ ਘਰਾਂ ਜਾ ਕੇ ਉਹ ਕਰਦੇ ਆ।
ਡਿਪਟੀ ਸਾਹਿਬ ਰਾਮਪੁਰੇ ਹੈਗੇ ਆ, ਸਾਡੇ ਕਿੰਨੇ ਮੁੰਡਿਆਂ ਦੇ ਆ?
ਕੱਲ ਵੀ ਕੱਲ ਇੱਕ ਵੀਡੀਓ ਹੋਰ ਪਾਤੀ ਸੀ, ਕਹਿੰਦੇ ਤੁਹਾਡਾ ਨਾਂ ਲੈ ਕੇ ਹੋਰ ਮਰਾਂਗੇ, ਚਾਰ ਜਣੇ ਨਾਲ ਹੋਰ ਪਾਤੇ। ਅਸੀਂ ਆਪ ਵੀਡੀਓ ਕੱਲ ਸਵੇਰੇ ਦਾ ਫੋਟੋ ਕੋਲ ਆ ਗਏ ਆ।
ਇੱਕ ਮਿੰਟ ਬੰਦ ਕਰ ਲਓ, ਗੱਲ
ਨਹੀਂ ਹੁੰਦਾ ਜੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਸ਼ੁਭ ਤੇਰੀ
ਪਾਰਟੀ ਨੂੰ ਸੱਤਾ 'ਚ ਰਾਜ 'ਚ ਲੈ ਕੇ ਆਉਂਦਾ ਹੈ। ਅੱਜ
ਉਧਰ ਵਿਰੋਧ ਹੋ ਰਿਹਾ ਜੀ, ਇੱਧਰ ਰੇਲ
ਆਪ ਜੀ ਦੇ ਨਗਰ ਵਿਖੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੂੰ ਮੁੱਖ ਰੱਖਦੇ ਹਾਂ ਅੱਜ ਦਾ ਪ੍ਰੋਗਰਾਮ ਆਪਾਂ ਉਲੀਕਿਆ ਹੈ।
ਬੋਲਣ ਨੂੰ ਆਏ ਹੋਏ ਆ ਅੰਦਰ। ਸੁਖਬੀਰ ਸਿੰਘ ਬਾਈ ਸਰਖਾਨਾ ਐਮਐਲਏ ਸਾਹਿਬ ਬੋਲ ਰਹੇ ਆ।
ਪਿਛਲੇ ਲੰਬੇ ਸਮੇਂ ਤੋਂ ਜਿਵੇਂ ਜਿਵੇਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪਾਰਟੀ ਪ੍ਰਧਾਨ ਭਗਵੰਤ ਮਾਨ ਜੀ ਨੇ ਜਿਹੜੇ ਜਿਹੜੇ ਵਾਅਦੇ ਗਰੰਟੀਆਂ ਤੁਹਾਡੇ ਨਾਲ ਕੀਤੀਆਂ ਸੀ, ਉਹ ਗਰੰਟੀਆਂ ਦੇ ਨਾਲ ਨਾਲ ਕੰਮ ਸ਼ੁਰੂ ਕੀਤਾ ਹੋਇਆ ਸਰਕਾਰ ਨੇ। ਮੈਂ ਦੱਸਣਾ ਚਾਹਣਾ ਹੈ, ਸਭ ਤੋਂ ਪਹਿਲਾਂ ਅਸੀਂ ਬਿਜਲੀ ਗਰੰਟੀ ਦੀ ਗੱਲ ਕਰਦੇ ਹਾਂ। ਅਸੀਂ ਪਿੰਡ ਪਿੰਡ ਆਉਂਦੇ ਸੀ, ਸਾਰੇ ਕਹਿੰਦੇ ਸੀ ਕਿ ਬਿਜਲੀ ਮਾਫ ਕਰਾਂਗੇ। ਦਿੱਲੀ ਦੇ ਵਿੱਚ ਜ਼ੀਰੋ ਬਿੱਲ ਆਉਂਦੇ ਨੇ, ਇੱਥੇ ਵੀ ਜ਼ੀਰੋ ਬਿੱਲ ਆਉਣਗੇ। ਸਤਿਕਾਰਯੋਗ ਸਾਥੀਓ,
ਉਹਨਾਂ ਤੋਂ ਜਵਾਬ ਮੰਗਣ ਲਈ ਇਕੱਠੇ ਹੋਏ ਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁੱਡੀਆਂ ਨੂੰ ਆਪਾਂ ਜਵਾ- ਸਵਾਲ ਕੀਤਾ ਸੀ, ਸਾਡਾ ਮੁੰਡਾ ਸ਼ਹੀਦ ਹੋ ਗਿਆ, ਉਹਦੇ ਮੁੱਖ ਮੰਤਰੀ ਨੇ ਇੱਕ ਵੀਡੀਓ ਪਾਈ, ਬੋਲਿਆ, ਬਿਆਨ ਦਿੱਤਾ ਵੀਹ ਕਰੋੜ ਰੁਪਇਆ। ਉਹ ਦੋ ਕਿੱਲੇ ਦਾ ਮਾਲਕ ਸੀ, ਆਪਦੇ ਦੋ ਕਿੱਲੇ ਬਚਾਉਣ ਗਿਆ ਸੀ। ਉਹ ਉਹਦੇ ਖੁਸ਼ ਕਰਤੇ ਸੀ ਸਾਡੀ ਬੱਚੀ ਨੂੰ ਨੌਕਰੀ। ਉਹਦੇ ਕਿਸਾਨਾਂ ਨੂੰ ਐ ਸੀ ਵੀ ਸਾਡੇ ਕਿਸਾਨਾਂ ਨਾਲ ਖੜੀ ਆ ਪੰਜਾਬ ਸਰਕਾਰ। ਉਹ ਚਾਰ ਤਰੀਕ ਦੀ ਗੱਲ ਹੈ, ਚੋਣ ਜਾਬਤਾ ਦਾ ਸੋਲਾਂ ਨੂੰ ਪਤਾ ਨਹੀਂ ਅਠਾਰਾਂ ਨੂੰ ਲੱਗਦਾ ਹੈ, ਪਰ ਉਹ ਜਿਉਂਦੇ ਤੇ ਪਿਆ ਹੈ। ਇਹ ਭਾਜਪਾ ਦੀ ਬੀ ਟੀਮ ਹੈ, ਇਹ ਆਰ- ਆਪਣੇ ਆਮ ਪਾਰਟੀ। ਅਸੀਂ ਇਹਦਾ ਸਵਾਲ ਖੜਾ ਕਰਿਆ ਸੀ, ਜੇ ਆਉਣਾ ਸੀ ਬੱਲੋ ਪਿੰਡ ਨੂੰ ਰਾਮਪੁਰਾ ਬਲਾਕ ਬਲਾਕ ਕਰਦਾ ਹੈ। ਜੇ ਅੱਜ ਅਸੀਂ ਇਹਨਾਂ ਨੂੰ ਬੋਲਣ ਨਹੀਂ ਦਿੰਦੇ ਇੱਥੇ, ਅਸੀਂ ਹੁਣ ਸ਼ਹੀਦ ਹੋਇਆ ਸਾਡਾ ਬੱਚਾ, ਉਹਨਾਂ ਕਰਕੇ ਅਸੀਂ ਬੋਲਣ ਨਹੀਂ ਦਿੰਦੇ। ਬਾਕੀ ਜਿਹੜੇ ਚਿੱਟੇ ਦੇ ਨਾਲ ਮਹੀਨੇ ਦੇ ਵਿੱਚ ਦਸ ਮੌਤਾਂ ਹੋ ਗਈਆਂ। ਇੱਥੋਂ ਇੱਕ ਵੀਡੀਓ ਵਾਇਰਲ ਹੋਈ, ਮੁੰਡਾ ਖੁਦਕਸ਼ੀ ਕਰ ਗਿਆ ਬੋਲ ਕੇ, ਵੀਡੀਓ ਪਾ ਕੇ। ਜੱਜ ਵੀਰ ਸਿੰਘ ਥਾਣੇ ਮੂਹਰੇ ਦੋ ਦਿਨ ਧਰਨਾ ਦਿੱਤਾ, ਕਿਹਾ ਵੀ ਚਾਰ ਤਰੀਕ ਦਾ। ਉਹ ਤੋਂ ਬਾਅਦ ਵਿਸਾਖੀ ਕੇ ਦੇਸ਼ਾਂ ਦੀਆਂ ਲੰਘ ਗਈਆਂ। ਆਹ ਖੜਿਆ ਇੱਥੇ ਸਾਹਿਬ, ਜਿਹੜੇ ਨੇ ਕਿਹਾ ਵੀ ਦੁੱਧੋਂ ਪਾਣੀ ਸਾਨ ਦਾਂਗੇ, ਉਹ ਰਣਜੀਤ ਸਿੰਘ ਥਾਣੇਦਾਰ ਸੀ, ਉਹਦਾ ਕੁਛ ਨਹੀਂ ਸਾਨੂੰ ਮੁੜ ਕੇ ਬੁਲਾਇਆ ਨਹੀਂ। ਇੱਕ ਵੀਡੀਓ ਕੱਲ ਪਾਤੀ ਖੁਦਕਸ਼ੀ ਦੀ। ਇਹ ਪੁਲਿਸ ਸਰਕਾਰ ਸਾਰੀ ਇੱਕੋ ਹੀ ਗੱਲ ਹੈ। ਅਸੀਂ ਇਹਦੇ ਦਾ ਵਿਰੋਧ ਕਰਦੇ ਹਾਂ, ਜੋ ਕਿ ਸਾਡੇ ਸਵਾਲਾਂ ਦੇ ਜਵਾਬ ਸੀ। ਅੱਜ ਜੇ ਕਿਸੇ ਨੇ ਮੀਟਰ ਲਾਉਣਾ ਚ ਪਤਾ ਲੱਗੂ, ਉਹਦਾ ਜਵਾਬ ਸੀ। ਬਾਕੀ ਦਾ ਖਾਸ ਕਰਕੇ ਚਿੱਟੇ ਨੂੰ ਲੈ ਕੇ ਇਹਨਾਂ ਨੂੰ ਬਾਨਵੇਂ ਜਿਤਾਈ ਸੀ, ਚਿੱਟੇ ਮੁੱਦਾ ਬਣਾ ਕੇ ਵੋਟਾਂ ਪਾਈਆਂ ਸੀ, ਪਰ ਸਾਰਾ ਦਿਨ ਚਿੱਟਾ ਵਿਕ ਰਿਹਾ ਪਿੰਡ 'ਚ। ਆਹ ਦੀਪੂ ਨੇ ਆਪਣੇ ਦਰਖਾਸਤ ਦਿੱਤੀ ਥਾਣੇ ਦੇ ਵਿੱਚ ਵੀ ਸਾਨੂੰ ਇੱਕ ਬੁੜੀ, ਇੱਕ ਜਨਾਨੀ ਰੋਜ਼ ਗਾਲਾਂ ਕੱਢਦੀ ਹੈ, ਉਹਦੇ ਨਾਲ ਉਹਦਾ ਵੀ ਕੁਝ ਨਹੀਂ ਬਣਿਆ। ਬਾਬੇ ਕੇ ਭਗਤ ਨੇ ਦਰਖਾਸਤ ਦਿੱਤੀ, ਉਹਦਾ ਵੀ ਕੁਝ ਨਹੀਂ ਬਣਿਆ। ਮੁੜ ਕੇ ਪੁਲਿਸ ਗੇੜਾ ਨਹੀਂ ਮਾਰਦੀ। ਤੇ ਅਸੀਂ ਓਨਾ ਚਿਰ ਭਾਜਪਾ ਨੂੰ ਤੇ ਆਮ ਪਾਰਟੀ ਨੂੰ ਇੱਥੇ ਨਹੀਂ ਬੋਲਣ ਦੇਵਾਂਗੇ, ਜਿੰਨਾ ਚਿਰ ਭਾਜਪਾ ਨਾਲ ਤਾਂ ਸਾਡਾ ਜਮੀ ਨਹੀਂ ਬੋਲਣ ਦੇਵਾਂਗੇ, ਪਿੰਡ 'ਚ ਨਹੀਂ ਵੜਨ ਦੇਵਾਂਗੇ। ਪਰ ਆਮ ਪਾਰਟੀ ਸ਼ੋਅ ਕਰਨ ਦਾ ਚਿੱਕ ਤੇ ਬੱਚੀ ਨੂੰ ਨੌਕਰੀ ਓਨਾ ਚਿਰ ਇੱਥੇ ਰਾਮਪੁਰਾ ਬਲਾਕ 'ਚ ਨਹੀਂ ਬੋਲ ਸਕਦੀ। ਤੇ ਇੰਨਾ ਕੁ ਜੀ ਆਪਾਂ ਦਾ ਵਿਰੋਧ ਕਰਨਾ ਹੈ। ਆਪਾਂ ਹੋ ਸਕਦਾ ਆਪਾਂ ਗੱਡੀ ਗਾਹਾਂ ਲੈ ਕੇ ਜਾਈਏ ਤੇ ਨਾਰੇ ਲਾਉਂਦੇ ਜਾਵਾਂਗੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸ਼ਹੀਦ ਸ਼ੁਭਕਰਨ ਜਿੰਦਾਬਾਦ, ਸ਼ਹੀਦ ਸ਼ੁਭਕਰਨ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸ਼ਹੀਦ ਸ਼ੁਭਕਰਨ ਜਿੰਦਾਬਾਦ, ਸ਼ਹੀਦ ਸ਼ੁਭਕਰਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸ਼ਹੀਦ ਸ਼ੁਭਕਰਨ ਤੇਰੀ ਸੋਚ ਤੇ, ਸ਼ਹੀਦ ਸ਼ੁਭਕਰਨ ਤੇਰੀ ਸੋਚ ਤੇ, ਸ਼ਹੀਦ ਸ਼ੁਭਕਰਨ ਤੇਰੀ ਸੋਚ ਤੇ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹੈਲੋ ਭਰਾਵੋ, ਜਿਵੇਂ ਤੁਹਾਨੂੰ ਦੱਸਿਆ ਹੀ ਹੈ ਕਿ ਪਹਿਲਾਂ ਵੀ ਇਹਨਾਂ ਦਾ ਐਮਐਲਏ ਜਿਹੜਾ ਜਗਸੀਰ ਸਿੰਘ ਕਹਿੰਦਾ ਸੀਗਾ ਵੀ ਕਿ ਜਿਹੜਾ ਕਿਸਾਨਾਂ ਨੂੰ ਧਰਨੇ ਲਾ ਕੇ ਪੰਜਾਬ ਦਾ ਬੇੜਾ ਗਰਕ ਕਰਤਾ। ਆ ਮੇਰੇ ਕੋਲ ਇਹਨਾਂ ਦੇ ਪੋਸਟਰ ਨੇ, ਆਹ ਪੋਸਟਰ ਦੇਖ ਲਿਓ, ਕੱਲੇ ਕੱਲੇ ਕਰਕੇ ਦਿਖਾ ਦਿਓ ਉਹਨਾਂ ਨੂੰ। ਦਿਖਾਈ ਵੀ ਉਹਨਾਂ ਦਾ ਆਹ ਗਾ ਜਿਹੜਾ ਆਹ ਬੈਠਾ ਗਾ ਹਰਪਾਲ ਚੀਮਾ, ਆਹ ਇਹਨਾਂ ਦਾ ਜਿਹੜਾ ਸਪੀਕਰ ਆ ਕੁਲਤਾਰ ਸੰਧਵਾਂ ਬੈਠਾ ਆ। ਦੋ ਹਜ਼ਾਰ ਅਠਾਰਾਂ ਚ ਆਪ ਮੁੱਖ ਮੰਤਰੀ ਧਰਨੇ ਤੇ ਬੈਠਾ। ਜੇ ਇਹ ਧਰਨੇ ਤੇ ਬਹਿੰਦੇ ਆ ਤਾਂ ਇਹ ਦੇਸ਼ ਭਗਤ ਨੇ। ਜੇ ਕਿਸਾਨ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਧਰਨਾ ਲਾਉਂਦੇ ਨੇ ਤਾਂ ਉਹਨਾਂ ਨੂੰ ਅੱਤਵਾਦੀ
ਜਾਂ ਜਿਵੇਂ ਉਹਨਾਂ ਨੇ ਕਿਹਾ ਕਿ ਬੇੜਾ ਗਰਕ ਕੀਤਾ, ਤੇ ਜਦੋਂ ਇਹਨਾਂ ਦੇ ਬੈਠਦੇ ਨੇ ਉਦੋਂ ਇਹ ਦੇਸ਼ ਭਗਤ ਬਣਦੇ ਨੇ। ਸੋ ਭਰਾਵੋ, ਇੱਕ ਵੀ ਸਵਾਲ ਦਾ ਜਵਾਬ ਨਹੀਂ ਦੇ ਸਕੇ ਖੁੱਡੀਆਂ ਸਾਹਿਬ। ਨਸ਼ੇ ਤੋਂ ਪੁੱਛਿਆ, ਐਮਐਸਪੀ ਤੋਂ ਪੁੱਛਿਆ, ਕਹਿੰਦੇ ਸਾਡੇ ਤਾਂ ਇਹ ਐਮਐਸਪੀ ਤਾਂ ਸੈਂਟਰ ਨੇ ਦੇਣੀ ਹੈ। ਤੇ ਜਦੋਂ ਤੁਹਾਡੀ ਐਮਐਲਏ ਗਗਨ ਅਨਮੋਲ ਮਾਨ ਕਹਿੰਦੀ ਸੀ ਚੁਟਕੀ ਮਾਰ ਕੇ ਵੀ ਐਮਐਲਏ ਪੰਜ ਮਿੰਟਾਂ ਦੇ ਵਿੱਚ ਮੈਂ ਐਮਐਸਪੀ ਦੇ ਦੂੰ, ਤੇ ਉਹ ਹੁਣ ਕਿੱਧਰ ਲੁਕੋਈ ਇਹਨਾਂ ਨੇ? ਤੇ ਇਹ ਹੁਣ ਜਿਹੜੀ ਮੁੱਖ ਮੰਤਰੀ ਨੇ ਵੀ ਉਸ ਦੇ ਬਿਆਨ ਦਾ, ਐਮਐਲਏ ਦੀ ਬਿਆਨ ਦਾ ਨਾ ਸਮਰਥਨ ਦਿੱਤਾ ਸੀ ਉਸ ਟਾਈਮ ਵੀ ਹਾਂ ਜਿਹੜੀ ਸਾਡੀ ਐਮਐਲਏ ਆ ਵੀ ਮੈਂ ਇਹਦਾ ਸਮਰਥਨ ਕਰਦਾ ਵੀ ਤੁਹਾਨੂੰ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇ ਦੂੰ। ਤੇ ਅੱਜ ਇਹ ਕਹਿ ਰਹੇ ਨੇ ਕਿ ਜਿਹੜੀ ਐਮਐਸਪੀ ਆ ਜਿਹੜੀ ਵੀ ਸੈਂਟਰ ਸਰਕਾਰ ਨੂੰ ਹੀ ਲੈ, ਤੇ ਕਿੱਥੋਂ ਕਿੱਥੋਂ ਭੱਜਣਗੇ ਭਰਾਵੋ? ਆਪਾਂ ਨਾਰੇ ਲਾ ਕੇ ਵਿਰੋਧ ਕਰਾਂਗੇ। ਪੰਜਾਬ ਸਰਕਾਰ ਮੁਰਦਾਬਾਦ, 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 ਸ਼ਹੀਦ ਸ਼ੁਭਕਰਨ ਜਿੰਦਾਬਾਦ, ਸ਼ਹੀਦ ਸ਼ੁਭਕਰਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰ।